ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਨਾਲ ਜੁੜੀ ਇੱਕ ਬਹੁਤ ਵੱਡੀ ਜਾਣਕਾਰੀ ਸਾਹਮਣੇ ਆਈ ਹੈ। ਇਸ ਜਾਣਕਾਰੀ ਦੇ ਵਿੱਚ ਕੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਂ ਦੀ ਇੱਕ ਚਿੱਠੀ ਹਰ ਇੱਕ ਅਖਬਾਰ ਦੇ ਵਿੱਚ ਛਾਪੀ ਜਾ ਰਹੀ ਹੈ, ਜਿਸ ਦੇ ਵਿੱਚ ਉਹਨਾਂ ਨੇ ਡੌਨਲਡ ਟਰੰਪ ਨੂੰ ਚਿੱਠੀ ਲਿਖਣ ਦੇ ਬਾਰੇ ਕਹਿ ਦਿੱਤਾ, ਅਗਰ ਟਰੰਪ ਇਸੇ ਪ੍ਰਕਾਰ ਜਹਾਜ਼ ਭੇਜਣਗੇ ਤਾਂ ਉਹਨਾਂ ਦੇ ਜਹਾਜ਼ਾਂ ਨੂੰ ਅਸੀਂ ਇੱਥੋਂ ਮੋੜਾਂਗੇ ਔਰ ਅਮਰੀਕਾ ਦੇ ਨਾਲ ਸਾਡੀ ਬੇਰੁਖੀ ਰਹੇਗੀ। ਦੂਜੇ ਪਾਸੇ ਉਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਵੀ ਚਿੱਠੀ ਲਿਖਣ ਬਾਰੇ ਕਹਿ ਦਿੱਤਾ। ਇਸ ਦੀ ਸੱਚਾਈ ਕੀ ਹੈ, ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਇਹ ਸੱਚੀ ਹੈ ਜਾਂ ਝੂਠੀ ਹੈ। ਦੂਸਰੀ ਖਬਰ ਦੋਸਤੋ ਆਉਂਦੀ ਹੈ ਅਮਰੀਕਾ ਤੋਂ। ਅਮਰੀਕਾ ਦੇ ਵਿੱਚ ਜਸਲੀਨ ਕੌਰ ਜੋਸ਼ਨ ਨਾਮ ਦੀ ਇੱਕ ਸਿੱਖ ਕੁੜੀ ਜੋ Mars ਦੇ ਉੱਤੇ ਜਾਣ ਵਾਲੀ ਪਹਿਲੀ ਸਿੱਖ ਲੜਕੀ ਬਣ ਜਾਵੇਗੀ। ਸਾਲ 2030 ਦੇ ਵਿੱਚ ਅਮਰੀਕਾ ਦਾ Mars ਮਿਸ਼ਨ ਸ਼ੁਰੂ ਹੋਣ ਵਾਲਾ ਹੈ। ਇਸ ਮਿਸ਼ਨ ਦੇ ਵਿੱਚ ਪੰਜਾਬ ਦੀ, ਭਾਰਤ ਦੀ ਰਹਿਣ ਵਾਲੀ ਸਿੱਖ ਲੜਕੀ ਜਸਲੀਨ ਕੌਰ ਜੋਸ਼ਨ ਜਾਣ ਵਾਲੀ ਹੈ ਔਰ ਇਹ ਭਾਰਤ ਦੀ ਪਹਿਲੀ ਸਿੱਖ ਲੜਕੀ ਹੋਣ ਵਾਲੀ ਹੈ ਜੋ ਅੰਤਰਿਕਸ਼ ਦੇ ਵਿੱਚ ਜਾਵੇਗੀ। ਇਸ ਤੋਂ ਪਹਿਲਾਂ ਤਕਰੀਬਨ 30 ਕੁ ਸਾਲ ਪਹਿਲਾਂ ਆਪਣੇ ਭਾਰਤ ਦੀ ਪਹਿਲੀ ਲੜਕੀ ਕਲਪਨਾ ਚਾਵਲਾ ਚੰਦਰਮੇ ਦੇ ਉੱਤੇ ਗਈ ਹੋਈ ਸੀਗੀ ਔਰ ਚੰਦ ਦੇ ਉੱਤੇ ਜਾ ਕੇ ਉਹਨਾਂ ਨੇ ਵਿਸ਼ਵ ਰਿਕਾਰਡ ਬਣਾ ਦਿੱਤਾ ਸੀ। ਹੁਣ ਪੰਜਾਬ ਦੀ ਸਿੱਖ ਧਰਮ ਦੀ ਇਹ ਸਿੰਘਣੀ ਫਿਰ ਤੋਂ Mars ਦੇ ਉੱਤੇ ਜਾਏਗੀ ਔਰ ਉੱਥੇ ਖਾਲਸਾਈ Nishan Sahib ਝੂਲੇਗਾ। ਇਸ ਦੇ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਸਾਡੇ ਚੈਨਲ ਨੂੰ ਸਪੋਰਟ ਕਰਿਓ ਛੋਟਾ ਜਿਹਾ ਸੁਪਰ thanks donate ਕਰਕੇ ਜਾਂ ਚੈਨਲ ਦੀ ਮੈਂਬਰਸ਼ਿਪ ਲੈ ਕੇ। ਇਸ ਨਵੇਂ ਚੈਨਲ ਨੂੰ ਤੁਸੀਂ ਛੋਟਾ ਜਿਹਾ ਸੁਪਰ thanks donate ਕਰੋਗੇ ਤੇ ਇਹ ਵੀਡੀਓ ਅੱਗ ਵਾਂਗੂ ਲੋਕਾਂ ਤੱਕ ਪਹੁੰਚੇਗਾ ਔਰ ਸਾਰਿਆਂ ਦੇ ਸਾਹਮਣੇ ਪੰਜਾਬ ਦੀ ਬੇਟੀ ਦੀ ਇਹ ਖਬਰ ਪਹੁੰਚੇਗੀ। ਅਗਲੀ ਖਬਰ ਦੋਸਤੋ ਦੱਸਦੇ ਹਾਂ ਡੌਨਲਡ ਟਰੰਪ ਵਾਲੀ। ਕਹਿੰਦੇ ਨੇ ਕਿ ਡੌਨਲਡ ਟਰੰਪ ਬਹੁਤ ਜਲਦ ਅੰਮ੍ਰਿਤਸਰ ਏਅਰਪੋਰਟ ਤੇ ਆਉਣ ਵਾਲੇ ਨੇ। ਭਾਰਤੀ ਦੌਰੇ ਦੇ ਉੱਤੇ ਅਮਰੀਕਾ ਦਾ ਭਾਰਤ ਦੌਰਾ ਹੈ ਕੁਝ ਸਮੇਂ ਬਾਅਦ ਔਰ ਉਸ ਸਮੇਂ ਦੇ ਵਿੱਚ ਡੋਨਲਡ ਟਰੰਪ ਜਦ ਇੰਡੀਆ ਆਉਣਗੇ ਤਾਂ ਕਹਿੰਦੇ ਨੇ ਕਿ ਉਹ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਉਤਰਨਗੇ। ਹੁਣ ਉਤਰਨਗੇ ਜਾਂ ਨਹੀਂ ਉਤਰਨਗੇ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੂਗਾ। ਵੈਸੇ ਪਿਛਲੇ ਸਮੇਂ ਅਮਰੀਕਾ ਤੇ ਕੈਨੇਡਾ ਨੇ ਇਹ ਵੀ ਕਿਹਾ ਸੀਗਾ ਕਿ ਉਹ ਅੰਮ੍ਰਿਤਸਰ ਏਅਰਪੋਰਟ ਵਾਸਤੇ ਇੱਕ ਡਾਇਰੈਕਟ ਪਲੇਨ ਚਾਲੂ ਕਰਨਗੇ। ਉਹ ਚਾਲੂ ਹੋਇਆ ਜਾਂ ਨਹੀਂ ਹੋਇਆ, ਇਸ ਬਾਰੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਜੇ। ਕੈਨੇਡਾ ਨੇ ਤਾਂ ਅਜੇ ਤੱਕ ਚਾਲੂ ਨਹੀਂ ਕੀਤਾ, ਇਹ ਮੈਨੂੰ ਪੱਕਾ ਪਤਾ ਹੈ, ਪਰ ਅਮਰੀਕਾ ਵੱਲੋਂ ਕਹਿੰਦੇ ਨੇ ਕਿ ਇਹ ਪਲੇਨ ਜੋ ਫਲਾਈਟ ਹੈ ਅੰਮ੍ਰਿਤਸਰ ਟੂ ਡਾਇਰੈਕਟ ਅਮਰੀਕਾ, ਇਹ ਚੱਲਦੀ ਪਈ ਹੈ। ਇਸ ਦੇ ਬਾਰੇ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਦੋਸਤੋ, ਇੱਥੇ QR code ਵੀ ਦੇ ਦਿੰਨੇ ਹਾਂ, ਇਸ ਕੋਡ ਨੂੰ ਸਕੈਨ ਕਰਕੇ ਤੁਸੀਂ ਸਾਡੇ ਪੰਜਾਬੀ ਚੈਨਲ ਨੂੰ ਸਪੋਰਟ ਕਰ ਸਕਦੇ ਜੀ। ਬਹੁਤ ਸਾਰੇ ਲੋਕਾਂ ਦੀ ਸ਼ਿਕਾਇਤ ਹੁੰਦੀ ਹੈ ਕਿ ਤੁਸੀਂ ਦੂਸਰੇ ਚੈਨਲ ਤੇ ਵੀਡੀਓ ਹਿੰਦੀ ਦੇ ਵਿੱਚ ਬਣਾਉਂਦੇ ਹੋ, ਪੰਜਾਬੀ ਦੇ ਵਿੱਚ ਬੋਲਿਆ ਕਰੋ, ਤੇ ਇੱਥੇ ਅਸੀਂ ਪੰਜਾਬੀ 'ਚ ਬੋਲਦੇ ਹਾਂ। ਹਰ ਵੀਡੀਓ ਪੰਜਾਬੀ ਦੇ ਵਿੱਚ ਹੈ, ਸਾਨੂੰ ਕੋਈ ਵੀ ਜਰਾ ਵੀ ਸਪੋਰਟ ਨਹੀਂ ਕਰਦਾ। ਹੁਣ ਦੋਸਤੋ ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਨੂ ਨੇ ਭਾਰਤ ਸਰਕਾਰ ਨੂੰ ਅੱਤਵਾਦੀ ਬੜਾ ਕੁਝ ਕਹਿ ਕਹਿ ਕੇ ਇੱਥੇ ਨਵਾਂ ਇੱਕ ਵੀਡੀਓ ਜਾਰੀ ਕਰ ਦਿੱਤਾ। ਪੰਨੂ ਦਾ ਇਹ ਜਿਹੜਾ ਨਵਾਂ ਵੀਡੀਓ ਹੈ, ਇਸ ਵੀਡੀਓ ਨੇ ਚਾਰੇ ਪਾਸੇ ਖਲਬਲੀ ਮਚਾਈ ਹੋਈ ਹੈ ਪੂਰੇ ਇੰਟਰਨੈਟ ਦੇ ਉੱਤੇ। ਕਿੱਦਾਂ, ਤੁਹਾਨੂੰ ਇਹ ਵੀਡੀਓ ਵੀ ਅੱਗੇ ਚੱਲ ਕੇ ਸੁਣਾਉਂਦੇ ਹਾਂ, ਪਰ ਪਹਿਲਾਂ ਤੁਹਾਨੂੰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਵਾਲੀ ਖਬਰ ਦੱਸ ਦਿੰਦੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਂ ਤੋਂ ਦੋਸਤੋ ਇੱਕ ਚਿੱਠੀ ਸੋਸ਼ਲ ਮੀਡੀਆ ਦੇ ਉੱਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਹ ਵਾਇਰਲ ਕੀ ਹੈ, ਇੱਥੇ ਅਖਬਾਰਾਂ ਦੇ ਵਿੱਚ ਖਬਰ ਤੱਕ ਚੱਲ ਚੁੱਕੀ ਹੈ। ਉਸ ਦੇ ਵਿੱਚ ਇਹ ਕਿਹਾ ਗਿਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਜੇਲ੍ਹ ਤੋਂ ਆਪਣੇ ਪਿਤਾ ਬਾਪੂ ਤਰਸੇਮ ਸਿੰਘ ਜੀ ਨੂੰ ਫੋਨ ਕੀਤਾ ਔਰ ਉਹਨਾਂ ਨੂੰ ਇਹ ਕਿਹਾ ਕਿ ਮੈਂ ਭਾਰਤੀ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਵੀ ਚਿੱਠੀ ਲਿਖੂੰਗਾ ਕਿ ਅਗਲੀ ਵਾਰ ਅਗਰ US army ਦਾ ਵਿਮਾਨ ਅੰਮ੍ਰਿਤਸਰ ਏਅਰਪੋਰਟ ਤੇ ਜਾਂ ਭਾਰਤ ਦੀ ਧਰਤੀ ਦੇ ਉੱਤੇ ਕਿਤੇ ਵੀ ਆਵੇ ਤਾਂ ਉਸ ਨੂੰ ਕਿਤੇ ਵੀ ਨਾ ਉਤਰਨ ਦਿੱਤਾ ਜਾਵੇ। ਅਗਰ US army ਦਾ, ਏਅਰ ਫੋਰਸ ਦਾ ਵਿਮਾਨ ਭਾਰਤ ਦੀ ਧਰਤੀ ਦੇ ਉੱਤੇ ਉਤਰਦਾ ਹੈ ਤਾਂ ਇਹ ਸਾਡੇ ਦੇਸ਼ ਦਾ, ਸਾਡੇ ਲੋਕਾਂ ਦਾ ਅਪਮਾਨ ਹੈ। ਉੱਥੋਂ ਸਾਡੇ ਦੇਸ਼ ਦੇ ਨੌਜਵਾਨਾਂ ਨੂੰ ਜੋ ਪੰਜਾਬ ਤੋਂ ਜਾਂ ਭਾਰਤ ਦੇ ਕਿਸੇ ਵੀ ਕੋਨੇ ਤੋਂ 40-40 ਲੱਖ ਰੁਪਏ ਲਗਾ ਕੇ ਗਏ ਸੀਗੇ, ਤਾਂ ਉਹਨਾਂ ਨੂੰ ਉੱਥੋਂ ਵਾਪਸ ਭੇਜ ਦੇਣਾ ਇਹ ਬੜੀ ਹੀ ਅਪਮਾਨਜਨਕ ਗੱਲ ਹੈ। ਉਹਨਾਂ ਨੂੰ ਨਾ ਤਾਂ ਕੰਮ ਕਰਨ ਦਿੱਤਾ ਗਿਆ ਅਤੇ ਉਹਨਾਂ ਨੂੰ ਉੱਥੋਂ ਵਾਪਸ ਭੇਜ ਦਿੱਤਾ ਗਿਆ, ਜਿਸ ਦੇ ਵਿੱਚ ਪਰਿਵਾਰਾਂ ਦੇ ਉੱਤੇ ਕਰਜ਼ਾ ਚੜ੍ਹ ਗਿਆ ਔਰ ਲੋਕਾਂ ਦਾ ਨੁਕਸਾਨ ਹੋਇਆ। ਇੱਥੋਂ ਤੱਕ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਸਹੀ ਲੱਗਦੀ ਹੈ, ਪਰ ਫਿਰ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਇਹ ਵੀ ਕਹਿੰਦੇ ਨੇ ਕਿ ਉਹ ਡੌਨਲਡ ਟ੍ਰੰਪ ਨੂੰ ਚਿੱਠੀ ਲਿਖਣਗੇ ਔਰ ਸਿੱਧਾ ਉਹਨਾਂ ਨੂੰ ਦੁਸ਼ਮਣ ਦੇਸ਼ ਦੱਸਣਗੇ। ਹੁਣ ਇੱਥੇ ਹੀ ਥੋੜੀ ਸਾਰੀ ਜੋ ਸਾਡੀ ਗੱਲ ਹੈ ਉਹ ਖੜਕਦੀ ਹੈ। ਦੂਜੇ ਪਾਸੇ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਡੌਨਲਡ ਟ੍ਰੰਪ ਨੂੰ ਚਿੱਠੀ ਲਿਖਣਗੇ ਅਤੇ ਉਸ ਨੂੰ ਕਹਿਣਗੇ ਕਿ ਤੁਸੀਂ ਆਪਣੇ ਦੇਸ਼ ਦੇ ਵਿੱਚ ਸਾਡੇ ਜੋ ਨਾਗਰਿਕ ਨੇ ਡੋਂਕੀ ਲਗਾ ਕੇ ਗਏ ਨੇ, ਇਹਨਾਂ ਨੂੰ 2-2 ਸਾਲ ਦਾ ਮੌਕਾ ਦਿਓ, ਤਾਂ ਡੰਕੀ ਲਗਾ ਕੇ ਜਾਣ ਸਮੇਂ ਜੋ ਇਹਨਾਂ ਦਾ ਪੈਸਾ ਖਰਚ ਹੋਇਆ ਸੀ 40-40 ਲੱਖ, ਤਾਂ ਇਹਨਾਂ ਦਾ ਉਹ ਪੈਸਾ ਮੁੜ ਜਾਵੇ ਔਰ ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਵਾਪਸ ਭੇਜ ਸਕਦੇ ਜੇ। ਇਹ ਵੀ ਗੱਲ ਸਹੀ ਹੈ, ਪਰ ਇਸ ਤੋਂ ਅਗਲੀ ਗੱਲ ਇੱਥੇ ਲਿਖਦੇ ਨੇ ਕਿ ਭਾਈ ਡੋਨਲਡ ਟਰੰਪ ਜੇ ਭਾਰਤੀਆਂ ਨੂੰ ਉੱਥੋਂ ਵਾਪਸ ਕੱਢਦਾ ਹੈ ਤਾਂ ਡੋਨਲਡ ਟਰੰਪ ਸਾਡਾ ਦੁਸ਼ਮਣ ਹੋਊਗਾ, ਅਮਰੀਕਾ ਵੀ ਸਾਡਾ ਦੁਸ਼ਮਣ ਮੁਲਕ ਹੋਊਗਾ। ਇਸ ਦੇ ਨਾਲ ਸਾਡੇ ਦੋਨੇ ਦੇਸ਼ਾਂ ਦੇ ਵਿੱਚ ਕੜਵਾਹਟ ਆਊਗੀ। ਇਸ ਲਈ ਡੋਨਲਡ ਟਰੰਪ ਨੂੰ ਸੋਚਣਾ ਚਾਹੀਦਾ ਹੈ। ਅਸੀਂ ਅਮਰੀਕੀ ਅਦਾਲਤਾਂ ਨੂੰ, ਪਾਰਲੀਮੈਂਟ ਨੂੰ ਵੀ ਇਹੀ ਰਿਕੁਐਸਟ ਕਰਾਂਗੇ ਕਿ ਸਾਡੇ ਭਾਰਤੀ ਬੱਚਿਆਂ ਨੂੰ ਉੱਥੋਂ ਨਾ ਭੇਜਿਆ ਜਾਵੇ। ਹੁਣ ਇੱਥੋਂ ਤੱਕ ਗੱਲ ਸਹੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਸਾਰੀਆਂ ਗੱਲਾਂ ਸਹੀ ਕਰਦੇ ਨੇ, ਪਰ ਇੱਥੇ ਪੁਆਇੰਟ ਇਹ ਆ ਜਾਂਦਾ, ਕੈਚ ਇਹ ਆ ਗਿਆ ਕਿ ਬਾਪੂ ਤਰਸੇਮ ਸਿੰਘ ਜੀ ਵੱਲੋਂ WhatsApp channel, ਜੋ ਵਾਰਸ ਜਥੇਬੰਦੀ ਪੰਜਾਬ ਦਾ ਪੰਜਾਬ ਵਾਲਾ ਚੈਨਲ ਹੈ WhatsApp ਦੇ ਉੱਤੇ, ਉਸ ਦੇ ਉੱਤੇ ਉਹਨਾਂ ਨੇ ਪੋਸਟ ਪਾ ਕੇ ਦੱਸਿਆ ਕਿ ਇਹ ਸੋਸ਼ਲ ਮੀਡੀਆ ਦੇ ਉੱਤੇ ਜੋ ਖਬਰ ਚੱਲ ਰਹੀ ਹੈ ਇਹ ਝੂਠੀ ਖਬਰ ਹੈ। ਇਹ ਜਿਹੜੀ ਚਿੱਠੀ ਜਾਰੀ ਕੀਤੀ ਗਈ, ਅੰਮ੍ਰਿਤਪਾਲ ਸਿੰਘ ਦਾ ਕੋਈ ਵੀ ਫੋਨ ਮੈਨੂੰ ਨਹੀਂ ਆਇਆ ਅਤੇ ਜਦੋਂ ਮੇਰੀ ਗੱਲ ਹੋਈ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦੇ ਨਾਲ ਤਾਂ ਉਹਨਾਂ ਨੇ ਅਜਿਹੀ ਕੋਈ ਵੀ ਗੱਲ ਨਹੀਂ ਕਹੀ ਕਿ ਉਹ ਟਰੰਪ ਨੂੰ ਚਿੱਠੀ ਲਿਖਣਗੇ ਜਾਂ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਚਿੱਠੀ ਲਿਖਣਗੇ। ਦੋਸਤੋ, ਇਹ ਖਬਰ ਝੂਠੀ ਸੀ। ਹੁਣ ਵਧਦੇ ਹਾਂ ਅਗਲੀ ਸਾਡੀ ਸਿੱਖ ਭੈਣ ਦੇ ਟਰੋਫੀਆਂ ਵੱਲ। ਪਟਿਆਲਾ ਜ਼ਿਲ੍ਹੇ ਦੀ ਰਹਿਣ ਵਾਲੀ ਭੈਣ ਪਰਨੀਤ ਕੌਰ। ਭੈਣ ਪਰਨੀਤ ਕੌਰ ਨੇ ਦੇਸ਼ ਦੀ ਰਾਸ਼ਟਰੀ 38ਵੀਂ ਰਾਸ਼ਟਰੀ ਜੋ ਖੇਡਾਂ ਨੇ, ਇਸ ਖੇਡਾਂ ਦੇ ਵਿੱਚ ਇਸ ਲੜਕੀ ਨੇ 3 ਤਮਗੇ ਜਿੱਤੇ ਨੇ ਗੋਲਡ ਦੇ। ਇੱਥੇ ਪਰਨੀਤ ਕੌਰ ਤੀਰ ਅੰਦਾਜ਼ੀ ਦੇ ਵਿੱਚ 3 ਗੋਲਡ ਮੈਡਲ ਅਤੇ 2 ਬਾਕੀ ਦੇ ਤਮਗੇ ਜਿੱਤ ਕੇ ਪੰਜਾਬ ਦਾ ਅਤੇ ਸਿੱਖਾਂ ਦਾ ਨਾਮ ਰੌਸ਼ਨ ਕਰ ਚੁੱਕੀ ਹੈ। ਸੋ ਹੁਣ ਆਪਾਂ ਵਧਦੇ ਹਾਂ ਦੋਸਤੋ ਅਗਲੀ ਖਬਰ ਦੇ ਉੱਤੇ, ਜੋ ਪੰਨੂ ਦਾ ਵਾਇਰਲ ਵੀਡੀਓ ਹੈ। ਪੰਨੂ ਨੇ ਭਾਰਤ ਸਰਕਾਰ ਨੂੰ ਬਹੁਤ ਕੁਝ ਬੋਲ ਦਿੱਤਾ। ਆਓ ਸੁਣ ਲੈਂਦੇ ਹਾਂ ਗੁਰਪਤਵੰਤ ਸਿੰਘ ਪੰਨੂ, ਜਿਹਨੂੰ ਭਾਰਤ ਸਰਕਾਰ ਖਾਲਿਸਤਾਨੀ ਅੱਤਵਾਦੀ ਆਖਦੀ ਹੈ, ਇਹਨਾਂ ਦਾ ਵੀਡੀਓ।
ਵਾਹਿਗੁਰੂ ਜੀ ਕੀ ਫਤਿਹ। ਮਸਲਾ ਅੰਮ੍ਰਿਤਸਰ ਬਣਿਆ ਕਿ ਇੱਕ ਅਮਰੀਕੀ ਫੌਜ ਦਾ ਜਹਾਜ਼ 74 ਇੰਡੀਅਨ ਤੇ 30 ਪੰਜਾਬ ਦੇ ਸਿੱਖ ਨੌਜਵਾਨ ਲੈ ਕੇ ਉਤਰਿਆ। ਸਵਾਲ ਉੱਠਦਾ, ਅੰਮ੍ਰਿਤਸਰ ਕਿਉਂ? ਇਸ ਦੇ ਪਿੱਛੇ ਵਿਉਂਤਬੰਦੀ ਹੈ। ਇਸ ਹਰਾਮੀ ਆਦਮੀ ਪਾਰਟੀ ਦੇ ਭੰਡਮਾਨ ਹਿੰਦੂ ਅੱਤਵਾਦੀ ਡੀਜੀਪੀ ਲੁੰਗੀ ਯਾਦਵ ਤੇ ਅਮਿਤ ਸ਼ਾਹ ਦੀ, ਕਿਉਂਕਿ 74 ਇੰਡੀਅਨਸ ਦੇ ਵਿੱਚੋਂ 33 ਗੁਜਰਾਤ ਚੋਂ ਹੈ। ਇਹ ਉਹ ਇੰਡੀਅਨ ਹੈ ਜਿਹੜੇ ਅਮਰੀਕਾ ਦੇ ਵਿੱਚ ਇਲੀਗਲ ਪਹੁੰਚੇ ਸੀ ਔਰ ਇੱਥੇ ਪੈਸਾ ਕਮਾਉਣਾ ਚਾਹੁੰਦੇ ਸੀ। ਮਸਲਾ ਰਾਜਸੀ ਸ਼ਰਨ ਲੈਣ ਵਾਲੇ ਸਿੱਖਾਂ ਦਾ ਨਹੀਂ ਹੈ, ਮਸਲਾ ਭਾਰਤ ਦੇ ਵਿੱਚੋਂ ਇਲੀਗਲ ਇਮੀਗ੍ਰੇਸ਼ਨ ਦਾ ਹੈ, ਜਿਸ ਦੇ ਪਿੱਛੇ ਹੱਥ ਹੈ ਅਮਿਤ ਸ਼ਾਹ ਦਾ ਤੇ ਨਰਿੰਦਰ ਮੋਦੀ ਦਾ। ਅੰਮ੍ਰਿਤਸਰ ਜਹਾਜ਼ ਇਸ ਕਰਕੇ ਲਾਹਿਆ ਗਿਆ ਤਾਂ ਜੋ ਦਹਿਸ਼ਤ ਫੈਲਾਈ ਜਾ ਸਕੇ ਪੰਜਾਬ ਦੇ ਸਿੱਖਾਂ ਦੇ ਵਿੱਚ, ਜਿੱਥੇ ਉਹਨਾਂ ਨੂੰ ਪਹਿਲਾਂ ਤਸ਼ੱਦਦ ਕੀਤਾ ਜਾਂਦਾ ਖਾਲਿਸਤਾਨੀ ਪੱਖੀ ਹੋਣ ਦੇ ਨਾਤੇ, ਉਹਨਾਂ ਨੂੰ ਬਾਹਰ ਜਾਣ ਦੇ ਉਹਨਾਂ ਦੇ ਰਸਤੇ ਜਿਹੜੇ ਉਹ ਬੰਦ ਕਰ ਦਿੱਤੇ ਜਾਣ। ਪਰ ਇਹ ਮੇਰੀ ਗੱਲ ਜਿਹੜੀ ਹੈ, ਇਹ ਮੇਰੀ ਜਿਹੜੀ ਵੀਡੀਓ ਹੈ, ਪੰਜਾਬ ਦੇ ਹਰ ਘਰ ਪਹੁੰਚਾ ਦਿਓ। ਰਾਜਸੀ ਸ਼ਰਨ ਦਾ ਕੀ ਕਾਨੂੰਨ ਹੈ? ਰਾਜਸੀ ਸ਼ਰਨ ਦਾ ਕਾਨੂੰਨ 1951 ਦੀ ਯੂਐਨ ਰਿਫਿਊਜੀ ਧਾਰਾ ਦੇ ਹੇਠ ਆਉਂਦਾ ਹੈ। ਹਰ ਉਹ ਸਿੱਖ, ਚਾਹੇ ਪੰਜਾਬ 'ਚ ਜਾਂ ਕਿਸੇ ਵੀ ਇਸ ਭਾਰਤੀ ਸੂਬੇ ਵਿੱਚ ਰਹਿੰਦਾ ਹੈ, ਜਿਸ ਨੂੰ ਸਿੱਖ ਧਰਮ ਦੇ ਕਰਕੇ, ਉਸ ਦੇ ਰਾਜਨੀਤਿਕ ਵਿਚਾਰਾਂ ਕਰਕੇ ਕਿ ਉਹ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਕੇ ਖਾਲਿਸਤਾਨ ਬਣਵਾਉਣਾ ਚਾਹੁੰਦਾ ਹੈ, ਖਾਲਿਸਤਾਨ ਰੈਫਰੈਂਡਮ ਦੀ ਮੁਹਿੰਮ ਦੀ ਮਦਦ ਕਰਦਾ ਹੈ, ਉਸ ਕਾਰਨ ਜੇ ਉਸ ਨੂੰ ਤਸ਼ੱਦਦ ਹੁੰਦਾ ਹੈ, ਉਸ ਤੇ ਝੂਠੇ ਕੇਸ ਪਾਏ ਜਾਂਦੇ ਆ, ਜਾਂ ਜਿਵੇਂ ਅੱਜ ਕੱਲ੍ਹ ਗੈਂਗਸਟਰ ਬਣਾ ਕੇ ਝੂਠੇ ਪੁਲਿਸ ਮੁਕਾਬਲੇ ਬਣ ਕੇ ਮਾਰਿਆ ਜਾਂਦਾ ਹੈ, ਉਹ ਅਸਾਈਲਮ ਲੈਣ ਵਾਸਤੇ ਰਾਜਸੀ ਸ਼ਰਨ ਲੈਣ ਦੇ ਕਾਬਲ ਹੈ। ਰਾਜਸੀ ਸ਼ਰਨ ਮਿਲਦੀ ਹੈ ਜਾਂ ਨਹੀਂ ਮਿਲਦੀ, ਇਹ ਇੱਕ ਅਲੱਗ ਵਿਸ਼ਾ ਹੈ, ਇਸ ਦਾ ਇੱਕ ਕਾਨੂੰਨੀ ਪ੍ਰੋਸੀਜਰ ਹੈ। ਔਰ ਇਹ ਰਾਜਸੀ ਸ਼ਰਨ ਸਿੱਖ ਨੂੰ America, Canada, UK, European Union, Australia, New Zealand, ਹਰ ਮੁਲਕ ਦੇ ਵਿੱਚ ਮਿਲ ਸਕਦੀ ਹੈ। ਸਿਰਫ ਇੱਕ ਉਸ ਦੇ ਪਿੱਛੇ ਵਿਸ਼ਾ ਹੈ ਕਿ ਕੀ ਤੁਸੀਂ ਸਿੱਖ ਹੋ, ਸਿੱਖ ਧਰਮ ਕਰਕੇ ਤੁਹਾਨੂੰ ਕੋਈ ਤਸ਼ੱਦਦ ਹੋਇਆ ਹੈ, ਤੁਹਾਡੇ ਰਾਜਨੀਤਿਕ ਖਾਲਿਸਤਾਨ ਵਿਚਾਰਾਂ ਕਰਕੇ ਤੁਹਾਡੇ ਤੇ ਤਸ਼ੱਦਦ ਹੋਇਆ ਹੈ, ਝੂਠੇ ਪੁਲਿਸ ਮੁਕਾਬਲੇ ਕੀਤੇ ਜਾ ਰਹੇ ਹੈ, ਜਾਂ ਤੁਹਾਨੂੰ ਆਪਣੇ ਪੰਜਾਬ ਚੋਂ ਉਜਾੜਿਆ ਜਾ ਰਿਹਾ ਹੈ। ਤੁਸੀਂ ਆਪਣੇ ਬਾਹਰ ਜਾਣ ਦੇ ਰਸਤੇ ਬੰਦ ਨਹੀਂ ਕਰਨੇ, ਕਿਉਂਕਿ ਤੁਸੀਂ
ਦੋਸਤੋ, ਹੁਣ ਤੁਸੀਂ ਸਾਰਾ ਵੀਡੀਓ ਉੱਥੇ ਦੇਖ ਲਿਆ। ਗੁਰਪਤਵੰਤ ਸਿੰਘ ਪੰਨੂ, ਇਸ ਬੰਦੇ ਨੂੰ ਭਾਰਤ ਸਰਕਾਰ ਨੇ ਖਾਲਿਸਤਾਨੀ ਅੱਤਵਾਦੀ ਐਲਾਨਿਆ ਹੋਇਆ ਹੈ। ਦੂਜੇ ਪਾਸੇ ਇਹ ਬੰਦਾ ਹੁਣ ਮੋਦੀ ਨੂੰ, ਅਮਿਤ ਸ਼ਾਹ ਨੂੰ ਵੀ ਅੱਤਵਾਦੀ ਦੱਸੀ ਜਾਂਦਾ ਹੈ। ਇਸ ਦੇ ਵਿੱਚ ਸੱਚ ਕੀ ਹੈ, ਝੂਠ ਕੀ ਹੈ, ਤੁਸੀਂ ਜਾਣਦੇ ਹੋਵੋਗੇ ਤੇ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਸੋ ਦੋਸਤੋ, ਸਾਡੇ ਚੈਨਲ ਨੂੰ ਸਪੋਰਟ ਜਰੂਰ ਕਰਿਓ। ਮਿਲਾਂਗੇ ਨਵੇਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।